ਦੀ ਆ। ਥੋੜ੍ਹੀ ਜਿਹੀ ਐਵੇਂ 2 ਕੁ ਇੰਚੀ ਜਿਹੜੀ ਆ ਹੈਗੀ ਆ, 1.5 ਕੁ ਕਹੀ ਲਾਉਣੀ ਆ ਥੱਲੇ। ਇਸ ਤਰ੍ਹਾਂ ਤੇ ਇਸ ਤਰ੍ਹਾਂ ਜਾਲੇ ਦਾ ਫਰਕ ਵੇਖ ਲਓ। ਖੜ੍ਹ ਜਾਓ, ਤੁਹਾਨੂੰ ਮੈਂ ਬੂਟਾ ਵੱਖਰਾ ਹੀ ਕਰ ਦਿਆਂ। ਆਹ ਹੁਣ ਜਾਲੇ ਦਾ ਫਰਕ ਵੇਖ ਲਓ ਕਿੰਨਾ ਜੀ। ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਇਹਦੀ ਸਪੇਸ ਆ ਜੀ, ਜਿੰਨੀ ਆਪਾਂ ਨੇੜੇ ਰੱਖਾਂਗੇ ਓਨਾ ਹੀ ਸਗੋਂ ਜਿਹੜਾ ਫੁੱਲ ਆ ਇਹ ਮੋਟਾ ਨਹੀਂ ਕਰੂਗੀ।
ਹਾਂਜੀ ਕਿਸਾਨ ਵੀਰੋ।
ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਜੀ ਬੰਦ ਗੋਭੀ ਦੀ ਕਰਤੀ ਜੀ ਤਿਆਰੀ। ਪਨੀਰੀ ਆਪਣੀ ਸੀਗੀ ਰੈਡੀ ਤੇ ਵਾਹਣ ਵੀ ਆਪਾਂ ਕਰਤਾ ਇਧਰੋਂ ਰੈਡੀ, ਨਾਲ ਨਾਲ ਆਪਣਾ ਬਾਗ ਤਿਆਰ ਹੋ ਰਿਹਾ ਤੇ ਵਿੱਚੇ ਆਪਾਂ ਜਿਹੜੀ ਹੈਗੀ ਆ ਬੰਦ ਗੋਭੀ ਦੀ ਫਸਲ ਆ ਉਹ ਵੀ ਚੱਕਣੀ ਆ। ਤਕਰੀਬਨ 3 ਕੁ ਵਾਰੀ ਆਪਾਂ ਇਹਦੇ ਚੋਂ ਬਾਗ ਚੋਂ ਗੋਭੀ ਚੱਕ ਚੁੱਕੇ ਆ, ਤੀਜੀ ਆਹ ਆਪਾਂ ਬੰਦ ਗੋਭੀ ਚੱਕਾਂਗੇ। ਹੁਣ ਪਨੀਰੀ ਬਾਰੇ ਦੇ ਦਈਏ ਜੀ ਜਾਣਕਾਰੀ। ਇਹ ਆਪਣੀਆਂ ਜੀ ਦੋ ਵੈਰਾਈਟੀਆਂ ਬੰਦ ਗੋਭੀ ਦੀਆਂ, ਇਹ ਸਟਨ ਦੀ ਆ ਤੇ ਉਹ ਦੋ ਕਰ ਕਿਆਰੀਆਂ ਜਿਹੜੀਆਂ ਪਰਲੀਆਂ ਉਹ ਆਪਣੀਆਂ ਹੈਗੀਆਂ ਜੀ ਅਸਮਾਨੀ ਵੈਰਾਈਟੀ। ਦੋਨਾਂ ਦਾ ਕੰਪੀਟੀਸ਼ਨ ਆਪਾਂ ਵੇਖਣਾ ਵੀ ਕਿਹੜੀ ਵੈਰਾਈਟੀ ਦਾ ਆਪਾਂ ਨੂੰ ਫੁੱਲ ਸਹੀ ਲੱਗਦਾ, ਕਿਉਂਕਿ ਲੇਟ ਦੇ ਵਿੱਚ ਕੀ ਹੁੰਦਾ ਵੀ ਜਦੋਂ ਓਵਰ ਫੁੱਲ ਹੋ ਜਾਂਦਾ ਉਹ ਪਟਾਕਾ ਮਾਰਦਾ, ਉਹਦੇ ਫੁੱਲ ਦੇ ਵਿੱਚ ਗੈਸ ਬਣ ਕੇ ਉਹਨੂੰ ਪਟਾਕਾ ਮਾਰਦਾ। ਇਹਨਾਂ 'ਚੋਂ ਆਪਾਂ ਵੇਖਣਾ ਦੋਵਾਂ ਵੈਰਾਈਟੀਆਂ ਦੇ ਵਿੱਚੋਂ ਕਿਹੜੀ ਵੈਰਾਈਟੀ ਆ ਜਿਹੜੀ ਸਹੀ ਆਪਾਂ ਨੂੰ ਲੱਗੂਗੀ, ਫਿਰ ਅਗਲੇ ਸਾਲ ਆਪਾਂ ਉਹਨੂੰ ਪਹਿਲ ਦੇ ਆਧਾਰ 'ਤੇ ਕਰਾਂਗੇ ਸ਼ੁਰੂ। ਦੋਵੇਂ ਵੈਰਾਈਟੀਆਂ ਪੂਰੀਆਂ ਬੈਸਟ ਆ। ਤੇ ਇਸ ਟਾਈਮ ਮੈਂ ਪਨੀਰੀ ਆ ਜਿਹੜੀ ਆਪਾਂ ਲੇਬਰ ਨੂੰ ਪੱਟ ਕੇ ਦੇ ਰਹੇ ਆ ਜੀ। ਜਿਹੜੀ ਪਨੀਰੀ ਪੱਟਣ ਦਾ ਹੀ ਤਰੀਕਾ, ਇੱਕ ਤਾਂ ਹੁੰਦਾ ਜੀ ਜਿਵੇਂ ਨਰਸਰੀਆਂ ਵਾਲੇ ਖਿੱਚ ਕੇ ਆਪਾਂ ਨੂੰ ਪਨੀਰੀ ਦੇ ਦਿੰਦੇ ਆ, ਆਪਾਂ ਸਾਰੀ ਜਿਹੜੀ ਪਨੀਰੀ ਆ ਇਸ ਤਰ੍ਹਾਂ ਲੇਬਰ ਨੂੰ ਪੱਟ ਕੇ ਦੇਈਦੀ ਆ। ਥੋੜ੍ਹੀ ਜਿਹੀ ਐਵੇਂ 2 ਕੁ ਇੰਚੀ ਜਿਹੜੀ ਆ ਹੈਗੀ ਆ, 1.5 ਕੁ ਕਹੀ ਲਾਉਣੀ ਆ ਥੱਲੇ, ਵੀ ਜਿਹੜਾ ਪਨੀਰੀ ਦਾ ਜਾਲਾ ਹੈ ਆਹ ਤੁਹਾਨੂੰ ਮੈਂ ਵਿਖਾਵਾਂ। ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਪੋਲੇ ਥਾਂ ਖਿੱਚਾਂਗੇ ਤਾਂ ਇਸ ਤਰ੍ਹਾਂ ਜਾਲਾ ਆਊਗਾ ਜੀ ਸਾਰੀ ਪਨੀਰੀ ਨਾਲ। ਤੇ ਜੇ ਆਪਾਂ ਇਸ ਤਰ੍ਹਾਂ ਖਿੱਚਾਂਗੇ, ਤਾਂ ਤੁਹਾਨੂੰ ਮੈਂ ਖਿੱਚ ਕੇ ਵਿਖਾ ਦਿੰਦਾ, ਇਸ ਤਰ੍ਹਾਂ ਤੇ ਇਸ ਤਰ੍ਹਾਂ ਜਾਲੇ ਦਾ ਫਰਕ ਵੇਖ ਲਓ। ਖੜ੍ਹ ਜਾਓ, ਤੁਹਾਨੂੰ ਮੈਂ ਬੂਟਾ ਵੱਖਰਾ ਹੀ ਕਰ ਦਿਆਂ। ਆਹ ਹੁਣ ਜਾਲੇ ਦਾ ਫਰਕ ਵੇਖ ਲਓ ਕਿੰਨਾ ਜੀ। ਆਹ ਜਿਹੜਾ ਜਾਲਾ, ਇੰਨਾ ਜਾਲਾ ਜਦੋਂ ਪਨੀਰੀ ਦੇ ਨਾਲ ਆਊਗਾ ਤਾਂ ਮਤਲਬ ਹੀ ਨਹੀਂ ਜੀ ਬੂਟਾ ਮਰ ਜਾਊਗਾ। ਇਸੇ ਤਰ੍ਹਾਂ ਤੁਸੀਂ ਆਪਣੇ ਟੋਕਰੇ 'ਚ ਵੇਖ ਲਓ ਜੀ, ਪੂਰਾ ਜਾਲਾ ਜਿਹੜਾ ਪਨੀਰੀ ਦੇ ਨਾਲ ਆ ਰਿਹਾ ਤੇ ਸਿਰਫ ਇੰਚੀ 1.5 ਇੰਚੀ ਆਪਾਂ ਕਹੀ ਲਾਉਣੀ ਆ ਪਿੱਛੇ, ਨਾਲੇ ਲੇਬਰ ਨੂੰ ਚੁਗਣੀ ਸੌਖੀ ਆ ਜੀ ਇਹ। ਤਾਂ ਦੋਸਤੋ ਤੁਹਾਨੂੰ ਫਿਰ ਗੋਭੀ ਲੱਗਦੀ ਵੀ ਆਪਾਂ ਦਿਖਾ ਦਈਏ ਵੀ ਕਿੰਨੀ ਵਿੱਥ ਤੇ ਜਿਹੜਾ ਆਪਾਂ ਬੂਟੇ ਨੂੰ ਸਪੇਸ ਦੇਣੀ ਆ, ਉਹ ਆਪਾਂ ਬੰਦ ਗੋਭੀ ਦਾ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਇਹਦੀ ਸਪੇਸ ਆ ਜੀ, ਜਿੰਨੀ ਆਪਾਂ ਨੇੜੇ ਰੱਖਾਂਗੇ ਉਨਾ ਹੀ ਸਗੋਂ ਜਿਹੜਾ ਫੁੱਲ ਆ ਇਹ ਮੋਟਾ ਨਹੀਂ ਕਰੂਗੀ, ਕਿਉਂਕਿ ਜੇ ਇਹਨੂੰ ਸਪੇਸ ਆਪਾਂ ਵੱਧ ਦੇਵਾਂਗੇ ਤਾਂ ਫਿਰ ਇਹ ਫੁੱਲ ਓਵਰ ਕਰ ਦਿੰਦੀ ਆ। ਫਿਰ ਗਾਂਹ ਮਾਰਕੀਟ ਦੇ ਵਿੱਚ ਜਦੋਂ ਆਪਾਂ ਵੇਚਣੀ ਆ ਉਦੋਂ ਬੜੀ ਦਿੱਕਤ ਆਉਂਦੀ ਆ, ਫੁੱਲ ਜਿਹੜਾ ਮੋਟਾ ਹੁੰਦਾ। ਇਹਨੂੰ ਤਕਰੀਬਨ ਆਪਾਂ ਜਿਹੜੀ ਇਹ ਲਵਾਈ ਆ, ਫੁੱਲ ਗੋਭੀ ਨਾਲੋਂ, ਫੁੱਲ ਗੋਭੀ ਜਿਵੇਂ 0.75 ਫੁੱਟ ਤੇ ਹੁੰਦੀ ਆ, ਤਾਂ ਇਹ ਤਕਰੀਬਨ ਆਪਣਾ ਸਮਝ ਲਓ ਵੀ ਇੱਕ ਗਿੱਠ ਤੇ ਇੱਕ ਦੋ ਉਂਗਲਾਂ ਉੱਤੇ ਲੱਗ ਰਹੀ ਆ। ਵੀ ਪੂਰੀ ਸੰਘਣੀ ਕਰਕੇ ਆਪਾਂ ਲਵਾ ਰਹੇ ਇਹਨੂੰ, ਵੀ ਜਿਹੜਾ ਫੁੱਲ 600 ਤੋਂ 700 ਗ੍ਰਾਮ, ਹੱਦ ਅੱਧਾ ਕਿਲੋ ਦਾ ਹੀ ਰਵੇ, ਜ਼ਿਆਦਾ ਓਵਰ ਨਾ ਫੁੱਲ ਹੋਵੇ। ਉਹਦੇ ਨਾਲ ਫਿਰ ਆਪਣੀ ਜਿਹੜੀ ਮਾਰਕੀਟ ਕਰਨੀ ਆਪਾਂ ਨੂੰ ਔਖੀ ਹੋ ਜਾਂਦੀ ਆ। ਜਿੰਨਾ ਫੁੱਲ ਛੋਟਾ ਰਹੂਗਾ, ਉਨੀ ਮਾਰਕੀਟ ਦੇ ਵਿੱਚ ਆਪਾਂ ਨੂੰ ਰੇਟ ਵੀ ਵੱਧ ਮਿਲੂਗਾ। ਇਸ ਤਰ੍ਹਾਂ ਆਪਾਂ ਇਹਨੂੰ ਜਿਹੜੀ ਹੈਗੀ ਆ ਵੀ ਪੂਰੀ ਸੰਘਣੀ ਕਰਕੇ ਲਵਾ ਰਹੇ ਆ ਬੰਦ ਗੋਭੀ ਨੂੰ, ਤੇ ਬੰਦ ਗੋਭੀ ਆਪਣੀ ਲੱਗ ਰਹੀ ਆ ਜੀ। 2.5 ਕਿੱਲੇ ਵਾਹਣ ਆਪਾਂ ਬਾਗ ਦੇ ਵਿੱਚ ਪਹਿਲਾਂ ਫੁੱਲ ਗੋਭੀ ਚੱਕੀ ਆ ਤੇ ਹੁਣ ਇਹਦੇ ਚੋਂ ਬੰਦ ਗੋਭੀ ਚੱਕਾਂਗੇ, ਤੇ ਪੂਰੀ ਇਹਦੀ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ ਜੀ। ਜਿੰਨਾ ਚਿਰ ਇਹ ਪੂਰਾ ਫੁੱਲ ਲਿਆਉਂਦੀ ਨਹੀਂ, ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ। ਦੇਵਾਂਗੇ ਫਿਰ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਤੇ ਜਾਣਕਾਰੀ ਵੀ ਦੇਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।